ਪੰਜਾਬ ਦੇ ਵੱਖ-ਵੱਖ 15 ਜ਼ਿਲ੍ਹਿਆਂ ਦੇ ਵਿੱਚ Department of Food, Civil Supplies and Consumer Affairs ਦੇ ਦੁਆਰਾ ਰਾਸ਼ਨ ਡਿਪੂ ਦੀਆਂ ਵੈਕੈਂਸੀਜ਼ ਆਊਟ ਹੋਈਆਂ ਨੇ, ਜਿਹੜੀਆਂ ਕਿ ਲਗਭਗ ਉਹਨਾਂ ਦੀ ਗਿਣਤੀ ਪੂਰੇ ਪੰਜਾਬ ਦੇ ਵਿੱਚ 6000 ਦੇ ਕਰੀਬ ਬਣਦੀ ਆ। ਜਿਹੜੀ ਇਹ ਵੈਬਸਾਈਟ ਆ, ਇਸ ਦਾ ਤੁਹਾਨੂੰ ਲਿੰਕ ਜਿਹੜਾ ਮੈਂ ਉਹ ਡਿਸਕ੍ਰਿਪਸ਼ਨ ਅਤੇ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾ ਦੇਵਾਂਗਾ। ਤੁਸੀਂ ਉੱਥੇ ਕਲਿੱਕ ਕਰਕੇ ਆਪਣੇ ਜ਼ਿਲ੍ਹੇ ਦੀ ਅਸਾਮੀ ਚੈੱਕ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਇਹ ਸੱਜੇ ਹੱਥ ਰਾਸ਼ਨ ਡਿਪੋ Vacancy 2024 ਦਾ ਇੱਕ ਡੱਬੀ ਦਿੱਤੀ ਗਈ ਹੈ, ਇਹਦੇ ਉੱਪਰ ਕਲਿੱਕ ਕਰਿਓ ਤੇ ਇਹ ਤੁਹਾਡੇ ਕੋਲ ਸਾਰੇ ਜ਼ਿਲ੍ਹੇ ਖੁੱਲ੍ਹ ਜਾਣਗੇ, ਜਿਸ ਵਿੱਚ ਪਹਿਲਾ ਜ਼ਿਲ੍ਹਾ ਹੈਗਾ ਬਰਨਾਲਾ, ਦੂਜਾ ਹੈ ਜੀ ਬਠਿੰਡਾ, ਤੀਜਾ ਫਰੀਦਕੋਟ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਮਲੇਰਕੋਟਲਾ, ਪਠਾਨਕੋਟ, ਪਟਿਆਲਾ, ਰੂਪਨਗਰ, ਐਸਬੀਐਸ ਨਗਰ, ਸ਼ਹੀਦ ਭਗਤ ਸਿੰਘ ਨਗਰ ਕਹਿੰਦੇ ਜਿਸ ਨੂੰ, ਐਸਬੀਐਸ ਨਗਰ। ਹਾਂਜੀ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਹਾਂਜੀ, ਐਸਬੀਐਸ ਨਗਰ ਅਤੇ ਸੰਗਰੂਰ, ਇਹ ਜ਼ਿਲ੍ਹੇ ਨੇ ਜੀ। ਇਹ ਪੀਡੀਐਫਾਂ ਜਿਹੜੀਆਂ ਇਹਦੇ ਨਾਲ ਅਟੈਚ ਨੇ ਤੇ ਇਹਨਾਂ ਦੇ ਲਿੰਕ ਮੈਂ ਤੁਹਾਨੂੰ ਕਮੈਂਟ ਬਾਕਸ ਵਿੱਚ ਅਤੇ ਡਿਸਕ੍ਰਿਪਸ਼ਨ ਬਾਕਸ ਵਿੱਚ ਸਾਰੀਆਂ ਜ਼ਿਲ੍ਹਿਆਂ ਦੇ PDF link ਵੀ ਤੁਹਾਨੂੰ ਪ੍ਰੋਵਾਈਡ ਕਰਵਾ ਦੇਵਾਂਗਾ। ਕਰਨਾ ਕੀ ਹੈ ਤੁਸੀਂ, ਆਪਾਂ ਇੱਕ ਐਡਵਰਟਾਈਜ਼ਮੈਂਟ ਖੋਲ੍ਹ ਕੇ ਤੁਹਾਨੂੰ ਮੈਂ ਦਿਖਾ ਦਿੰਦਾ ਹਾਂ। ਬਰਨਾਲੇ ਦੀ ਖੋਲ੍ਹ ਲੈਂਦੇ ਹਾਂ। ਜਿਵੇਂ ਕਿ ਬਰਨਾਲੇ ਦੀ ਤੁਸੀਂ ਐਡਵਰਟਾਈਜ਼ਮੈਂਟ ਦੇਖ ਰਹੇ ਹੋ, ਇਹਦੇ ਵਿੱਚ 107 ਅਤੇ 58 ਅਸਾਮੀਆਂ ਨੇ। 107 ਹੈਗੀਆਂ ਪੇਂਡੂ ਦੀਆਂ ਅਤੇ 58 ਹੈਗੀਆਂ ਨੇ ਸ਼ਹਿਰੀ ਅਸਾਮੀਆਂ। 25 ਸਤੰਬਰ ਤੱਕ ਤੁਸੀਂ ਇਸ ਨੂੰ ਅਪਲਾਈ ਕਰਨਾ ਹੈ। ਇਹ ਤੁਸੀਂ ਅੱਗੇ ਲਿਸਟ ਦਿੱਤੀ ਹੋਈ ਸਾਰੇ ਜ਼ਿਲ੍ਹਿਆਂ ਦੀ, ਇਸ ਤਰ੍ਹਾਂ ਹੀ ਲਿਸਟ ਪਿੰਡਾਂ ਦੀ ਤੇ ਬਲਾਕ ਦੀ ਲਿਸਟ ਹੈ ਜਿਹੜੀ ਸੈਂਟਰ ਦੀ ਲਿਸਟ, ਉਹ ਤੁਹਾਨੂੰ ਮਿਲ ਜਾਵੇਗੀ। ਆਪਣਾ ਤੁਸੀਂ ਸੈਂਟਰ ਤੇ ਬਲਾਕ ਜ਼ਿਲ੍ਹਾ ਦੇਖ ਕੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਹਾਂਜੀ, ਤੁਸੀਂ ਇਹ ਅਪਲਾਈ ਕਰਨਾ ਕਿੱਥੇ ਹੈ? ਇਹਦੀ ਲਾਸਟ ਡੇਟ ਹੈ ਜਿਹੜੀ ਅਪਲਾਈ ਕਰਨ ਦੀ, ਉਹ ਹੈਗੀ ਹੈ ਜੀ 25 ਸਤੰਬਰ 2024। ਹਾਂਜੀ, 25 ਸਤੰਬਰ 2024 ਤੱਕ ਤੁਸੀਂ ਜਿਹੜੇ ਵੀ ਜ਼ਿਲ੍ਹੇ ਵਿੱਚੋਂ ਅਪਲਾਈ ਕਰ ਰਹੇ ਹੋ, ਉਹਨਾਂ ਦੇ ਜ਼ਿਲ੍ਹਾ ਕੰਟਰੋਲਰ ਦੇ ਦਫ਼ਤਰ ਵਿੱਚ ਜਾਣਾ। ਜਿਵੇਂ ਕਿ ਆਪਾਂ ਬਰਨਾਲੇ ਦੀ ਅਫੀਸ਼ੀਅਲ ਵੈਬਸਾਈਟ, ਬਰਨਾਲੇ ਦਾ ਨੋਟੀਫਿਕੇਸ਼ਨ ਖੋਲ੍ਹਿਆ ਹੋਇਆ। ਜੇਕਰ ਕੋਈ ਬਰਨਾਲੇ ਤੋਂ ਅਪਲਾਈ ਕਰ ਰਿਹਾ ਤਾਂ ਉਸ ਨੇ ਆਪਣਾ ਐਪਲੀਕੇਸ਼ਨ ਲੈ ਕੇ ਜ਼ਿਲ੍ਹਾ ਕੰਟਰੋਲਰ ਬਰਨਾਲਾ ਦੇ ਦਫ਼ਤਰ 'ਚ ਜਾ ਕੇ ਆਪਣੀ ਐਪਲੀਕੇਸ਼ਨ ਜਿਹੜੀ ਉਹ ਜਮ੍ਹਾਂ ਕਰਵਾ ਦੇਣੀ ਆ। ਬਾਕੀ ਤੁਸੀਂ ਜਿਹੜੀਆਂ ਟਰਮ ਐਂਡ ਕੰਡੀਸ਼ਨਸ ਨੇ ਜਿਹੜੀਆਂ, ਉਹ ਤੁਸੀਂ ਇਹ ਆਪਣੀ PDF ਆਪਣੇ ਜ਼ਿਲ੍ਹੇ ਦੀ ਖੋਲ੍ਹ ਕੇ ਉਸ ਵਿੱਚੋਂ ਸਾਰੇ ਨੋਟੀਫਿਕੇਸ਼ਨ ਨੂੰ ਧਿਆਨ ਨਾਲ ਪੜ੍ਹ ਕੇ ਆਪਣਾ ਅਪਲਾਈ ਜ਼ਰੂਰ ਕਰੋ, ਜਿਸ ਨੂੰ ਇਸ ਵਿੱਚ ਇੰਟਰਸਟ ਹੈ। ਸੋ ਜੇਕਰ ਤੁਹਾਨੂੰ ਲੱਗਦਾ ਕਿ ਤੁਸੀਂ ਇਸ ਨੂੰ ਅਪਲਾਈ ਕਰਨਾ, ਤਾਂ ਜ਼ਰੂਰ ਆਪਣੇ ਜ਼ਿਲ੍ਹੇ ਦੇ ਜਿਹੜੀ ਕਮੈਂਟ ਬਾਕਸ ਵਿੱਚ ਮੈਂ ਤੁਹਾਨੂੰ PDF ਦਾ ਲਿੰਕ ਪ੍ਰੋਵਾਈਡ ਕਰਵਾਇਆ, ਜ਼ਿਲ੍ਹੇ ਦਾ ਨਾਮ ਲਿਖ ਕੇ ਉਸ ਜ਼ਿਲ੍ਹੇ ਦੇ ਅੱਗੇ ਤੁਸੀਂ ਆਪਣਾ ਕਲਿੱਕ ਕਰੋ ਤੇ ਤੁਹਾਨੂੰ ਇਹ ਅਫੀਸ਼ੀਅਲ ਜਿਹੜਾ ਨੋਟਿਸ ਆ ਆਪਣੇ ਜ਼ਿਲ੍ਹੇ ਦਾ, ਉਹ ਤੁਹਾਨੂੰ ਮਿਲ ਜਾਵੇਗਾ। ਮੈਂ ਫਿਰ ਤੁਹਾਨੂੰ ਦੱਸ ਦਿਆਂ, ਇਹ ਸਾਰੇ ਪੰਜਾਬ ਦੇ ਵਿੱਚੋਂ ਸਿਰਫ 15 ਜ਼ਿਲ੍ਹਿਆਂ ਦੀ ਅਸਾਮੀਆਂ ਨੇ। ਧੰਨਵਾਦ ਜੀ।